ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਅਸੀਂ ਤੁਹਾਨੂੰ ਇੱਕ ਨਵੇਂ ਤਰੀਕੇ ਨਾਲ ਸ਼ਰਟ ਦੇ ਵਿੱਚ ਕੱਟ ਪਾਉਣਾ ਦੱਸਾਂਗੇ ਵੀ ਆਪਾਂ ਕਿਸ ਤਰ੍ਹਾਂ ਬਣਾ ਸਕਦੇ ਹਾਂ। ਇਹ ਆਪਾਂ ਛੋਟੇ ਜਿਹੇ ਬੱਚੇ ਦਾ ਸੂਟ ਬਣਾ ਰਹੇ ਹਾਂ ਜੀ। ਇਸ ਤਰ੍ਹਾਂ ਆਪਾਂ ਨੇ ਸ਼ਰਟ ਦੇ ਵਿਚਾਲੇ ਕੱਟ ਪਾਇਆ ਗਾ ਤੇ ਆਪਾਂ ਇਹਦੇ ਵਿੱਚ ਲੈਸ ਵੀ ਕੱਢਾਂਗੇ। ਵੀਡੀਓ ਦੇ ਨਾਲ ਜੁੜੇ ਰਹੋ, ਅੱਗੇ ਅੱਗੇ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਜਿਹੜਾ ਕੱਟ ਪਾਵਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਨੇ ਜਿਹੜੀ ਲੈਸ ਤੇ ਇੱਕ ਇੱਕ ਸਿਉਣ ਲਗਾ ਲਈ ਜੀ। ਇਸ ਤੋਂ ਬਾਅਦ ਆਪਾਂ ਇਸ ਦੇ ਉੱਪਰ ਐਦਾਂ ਟੂ ਫੋਲਡ ਕਰੀ ਹੋਈ ਹੈ ਜਿਹੜੀ ਲੀਰ, ਟੂ ਫੋਲਡ ਲੀਰ ਨੂੰ ਆਪਾਂ ਇਸ ਦੇ ਉੱਤਰ ਉੱਪਰ ਐਵੇਂ ਇੱਥੇ ਇੱਕ ਇੱਕ ਸੀਨ ਲਾ ਲਾਂਗੇ ਜੀ। ਇਸ ਤੋਂ ਬਾਅਦ ਇਹ ਇਸ ਤਰ੍ਹਾਂ ਅੰਦਰਲੀ ਸਾਈਡ ਵਗ ਜੂਗੀ, ਇਹਦੇ ਤੇ ਤਰਪਾਈ ਹੋ ਜੂਗੀ ਤੇ ਜਿਹੜੀ ਆ ਲੈਸ ਹੈ ਉਹ ਗੁੰਮ ਨਿਕਲੂਗੀ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਹਾਂਜੀ, ਹੁਣ ਆਪਾਂ ਨੇ ਇਸ ਤਰ੍ਹਾਂ ਪੱਟੀ ਹੈ ਜਿਹੜੀ ਲਗਾ ਲਈ ਹੈ, ਲੈਸ ਨੂੰ ਇਸ ਤਰ੍ਹਾਂ ਗੁੰਮ ਕਰ ਲਿਆ, ਠੀਕ ਹੈ। ਜਿਹੜਾ ਨੀਚੇ ਪੱਟੀ ਲੱਗੀ ਹੋਈ ਹੈ ਇਸ ਤੇ ਆਪਾਂ ਕੀ ਕਰ ਲਾਂਗੇ, ਤਰਪਾਈ ਹੋ ਜਾਏਗੀ ਤੇ ਇਸ ਤੇ ਆਪਾਂ ਨੇ ਡਬਲ ਪੱਟੀ ਲਗਾਈ ਹੈ ਤਾਂ ਕਿ ਇਸ ਦੇ ਉੱਪਰ ਆਪਾਂ ਜਿਹੜੀ ਇਹ ਵਾਲੀ ਲੈਸ ਹੈ ਇਹਨੂੰ ਇਸ ਤਰ੍ਹਾਂ ਰੱਖ ਕੇ ਵਿਚਾਲੇ ਇਸ ਤੇ ਆਪਾਂ ਬਟਨ ਲਗਾਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਇਹ ਹੈ ਜਿਹੜੀ ਕੱਟ ਵਾਲੀ ਸ਼ਰਟ ਰੈਡੀ ਹੋ ਜੂਗੀ। ਇੱਥੇ ਤੱਕ ਆਪਾਂ ਨੇ ਇਹ ਲੀਰ ਰੱਖੀ ਹੈ, ਇਸ ਤੋਂ ਅੱਗੇ ਹੈ ਜਿਹੜਾ ਉਹ ਖੁੱਲਾ ਕੱਟ ਰਹਿ ਜਾਏਗਾ। ਹਾਂਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇਸ ਸੂਟ ਦੀ ਫਾਈਨਲ ਲੁੱਕ, ਕੱਟ ਵਾਲਾ ਜਿਹੜਾ ਕਿ ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆਗਾ। ਇਸ ਤਰ੍ਹਾਂ ਆਪਾਂ ਬਾਜੂ ਤੇ ਵੀ ਇਸ ਤੇ ਡਿਜ਼ਾਈਨਿੰਗ ਕੀਤੀ ਹੈ ਜੀ, ਬਹੁਤ ਹੀ ਸੋਹਣੀ। ਇਸੇ ਤਰ੍ਹਾਂ ਦਾ ਸੇਮ ਸੂਟ ਉਹਨਾਂ ਦੇ ਬੱਚੇ ਦਾ ਰੈਡੀ ਹੋਇਆ ਜੀ। ਸੇਮ ਡਿਜ਼ਾਈਨਿੰਗ ਆਪਾਂ ਇਹਨਾਂ ਦੇ ਬਾਜੂ ਤੇ ਕੀਤੀ ਹੈ ਤੇ ਨਾਲ ਪਲਾਜ਼ੋ ਰੈਡੀ ਹੋਇਆ ਜੀ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.